ਬੰਗਾ ਸ਼ਹਿਰ ਦੀ ਸੰਗਤ ਨੇ ਵੀ ਇਸ ਗੁਰਦੁਆਰਾ ਸਾਹਿਬ ਦੇ ਬਹੁਤ ਘੱਟ ਦਰਸ਼ਨ ਕੀਤੇ ਹੋਣਗੇ। ਧੰਨ ਗੁਰੂ ਹਰਗੋਬਿੰਦ ਮਹਾਰਾਜ ਆਪਣੇ ਪਰਿਵਾਰ ਸਮੇਤ ਇਸ ਪਿੰਡ ਵਿੱਚ ਇੱਕ ਰਾਤ ਠਹਿਰੇ ਸਨ। ਆਓ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਈਏ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰ ਸੰਗਤਾਂ ਵੀ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਭਾਈ ਗੁਰਦਾਸ ਜੀ ਦਾ ਕਥਨ ਹੈ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਇਆ। ਜਿੱਥੇ ਵੀ ਸਾਡੇ ਗੁਰੂ ਸਾਹਿਬ ਜੀ ਨੇ ਠਹਿਰਾਅ ਕੀਤਾ ਹੈ, ਜਿਸ ਜਗ੍ਹਾ ਵੀ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਚਰਨ ਪਾਏ, ਅੱਜ ਉਸ ਜਗ੍ਹਾ ਤੇ ਬਹੁਤ ਸੋਹਣੇ ਸੋਹਣੇ ਗੁਰਦੁਆਰਾ ਸਾਹਿਬ ਬਣੇ ਹੋਏ ਹੈ। ਅੱਜ ਅਸੀਂ ਪਹੁੰਚੇ ਹੋਏ ਹਾਂ ਬੰਗਾ ਸ਼ਹਿਰ। ਪਿੰਡ ਦਾ ਨਾਮ ਹੈ ਸੋਤਰਾ। ਗੁਰਦੁਆਰਾ ਸਾਹਿਬ ਦਾ ਨਾਮ ਹੈ ਗੁਰਦੁਆਰਾ ਸ਼੍ਰੀ ਗੁਰੂ ਪਲਾਹਾ ਪਾਤਸ਼ਾਹੀ ਛੇਵੀਂ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੀ ਯਾਦ ਵਿੱਚ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਇਹ ਗੁਰਦੁਆਰਾ ਸਾਹਿਬ ਦੀ ਕਾਰ ਸੇਵਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀਆਂ ਵੱਲੋਂ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀਆਂ ਦੀ ਪਵਿੱਤਰ ਯਾਦ ਵਿੱਚ ਕਰਵਾਈ ਗਈ ਹੈ। ਆਓ ਆਪ ਜੀ ਨਾਲ ਨਾਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਤੇ ਨਾਲ ਹੀ ਤੁਹਾਨੂੰ ਇੱਥੋਂ ਦਾ ਇਤਿਹਾਸ ਸਰਵਣ ਕਰਾਉਂਦੇ ਹਾਂ। ਦਿਆਲੂ, ਕਿਰਪਾਲੂ ਅਤੇ ਮਹਾਬਲੀ ਸੂਰਮੇ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੰਗਤਾਂ ਦਾ ਉਧਾਰ ਕਰਦੇ ਹੋਏ ਕਰਤਾਰਪੁਰ ਦੀ ਜੰਗ ਨੂੰ ਫਤਿਹ ਕਰਕੇ, ਪੈਂਡੇ ਖਾਂ ਦਾ ਉਧਾਰ ਕਰਕੇ ਗੁਰੂ ਸਾਹਿਬ ਜੀ ਕੀਰਤਪੁਰ ਸਾਹਿਬ ਨੂੰ ਜਾਂਦੇ ਹੋਏ ਇਸ ਪਿੰਡ ਸੋਤਰਾ ਵਿਖੇ ਠਹਿਰੇ ਸਨ। ਸਤਿਗੁਰੂ ਜੀਆਂ ਦੇ ਨਾਲ ਉਸ ਸਮੇਂ ਬਾਲ ਅਵਸਥਾ ਵਿੱਚ ਧੰਨ ਗੁਰੂ ਹਰਰਾਏ ਮਹਾਰਾਜ, ਬਾਬਾ ਗੁਰਦਿੱਤਾ ਜੀ ਅਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਅਤੇ ਮਾਤਾ ਨਾਨਕੀ ਜੀ, ਹੋਰ ਅਨੇਕਾਂ ਸਿੱਖ ਗੁਰੂ ਸਾਹਿਬ ਜੀ ਦੇ ਨਾਲ ਸਨ। ਗੁਰੂ ਜੀ ਨੇ ਇਸ ਧਰਤੀ ਤੇ ਇੱਕ ਰਾਤ ਵਿਸ਼ਰਾਮ ਕੀਤਾ। ਇੱਕ ਰਾਤ ਗੁਰੂ ਜੀ ਇੱਥੇ ਠਹਿਰੇ ਸਨ। ਇੱਥੋਂ ਅੱਗੇ ਫਿਰ ਗੁਰੂ ਜੀ ਪਿੰਡ ਜੀਂਦੋਵਾਲ, ਜੋ ਕਿ ਬੰਗਾ ਵਿੱਚ ਹੀ ਹੈ, ਉੱਥੇ ਵੀ ਛੇਵੇਂ ਪਾਤਸ਼ਾਹ ਦਾ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਪਿਛਲੇ ਬਲੌਗ ਵਿੱਚ ਤੁਹਾਨੂੰ ਉਸ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਏ ਹੈ। ਉੱਥੇ ਜਾ ਕੇ ਗੁਰੂ ਜੀ ਨੇ ਸੰਗਤਾਂ ਦਾ ਉਧਾਰ ਕੀਤਾ। ਇਸ ਪਿੰਡ ਵਿੱਚ ਜਿੱਥੇ ਆ ਕੇ ਸਤਿਗੁਰੂ ਜੀਆਂ ਨੇ ਵਿਸ਼ਰਾਮ ਕੀਤਾ, ਜਿਹੜੀ ਧਰਤੀ ਤੇ ਮਹਾਰਾਜ ਸੱਚੇ ਪਾਤਸ਼ਾਹ ਬੈਠੇ, ਆਓ ਉਹਦੇ ਤੁਹਾਨੂੰ ਦਰਸ਼ਨ ਕਰਾਈਏ। ਪ੍ਰਬੰਧਕ ਵੀਰ ਦੱਸ ਰਹੇ ਸਨ, ਉਸ ਸਮੇਂ ਇੱਕ ਪਲਾਹੀ ਦਾ ਰੁੱਖ ਸੀ ਅਤੇ ਇੱਕ ਨਿੰਮ ਦਾ ਰੁੱਖ ਸੀ। ਆ ਸਾਹਮਣੇ ਤੁਸੀਂ ਨਿੰਮ ਦੇ ਰੁੱਖ ਦੇ ਦਰਸ਼ਨ ਕਰ ਰਹੇ ਹੋ। ਇਸ ਰੁੱਖ ਹੇਠਾਂ ਮਹਾਰਾਜ ਸੱਚੇ ਪਾਤਸ਼ਾਹ ਆ ਕੇ ਬੈਠੇ ਸਨ। ਇਸ ਟਾਈਮ ਰੁੱਖ ਬੇਸ਼ੱਕ ਸੁੱਕਿਆ ਹੋਇਆ, ਪਰ ਫਿਰ ਵੀ ਪ੍ਰਬੰਧਕ ਵੀਰਾਂ ਵੱਲੋਂ ਇਹਦੀ ਸੇਵਾ ਸੰਭਾਲ ਕੀਤੀ ਜਾ ਰਹੀ ਹੈ। ਗੁਰੂ ਜੀ ਦੀ ਯਾਦ ਵਿੱਚ ਸਰੋਵਰ ਵੀ ਬਣਿਆ ਹੋਇਆ, ਆਪ ਜੀ ਸਾਹਮਣੇ ਵੇਖ ਰਹੇ ਹੋ। ਸੰਗਤ ਜੀ, ਜਿਨ੍ਹਾਂ ਨੇ ਨਹੀਂ ਦਰਸ਼ਨ ਕੀਤੇ, ਉਹ ਜ਼ਰੂਰ ਇਹਨਾਂ ਗੁਰਦੁਆਰਾ ਸਾਹਿਬਾਂ ਦੇ ਆ ਕੇ ਦਰਸ਼ਨ ਮੇਲੇ ਕਰਿਆ ਕਰੋ। ਦੂਰ ਦੂਰ ਜਾ ਕੇ ਅਸੀਂ ਗੁਰ ਸਥਾਨਾਂ ਤੇ ਦਰਸ਼ਨ ਕਰਦੇ ਹਾਂ, ਪਰ ਜਿਹੜੇ ਆਪਣੇ ਇਲਾਕੇ ਵਿੱਚ ਗੁਰਦੁਆਰਾ ਸਾਹਿਬ ਹਨ, ਉਹਨਾਂ ਦੇ ਵੀ ਸਾਨੂੰ ਦਰਸ਼ਨ ਕਰਨੇ ਚਾਹੀਦੇ ਹਨ। ਇੱਥੇ ਹੀ ਇਸ ਬਲੌਗ ਦੀ ਸਮਾਪਤੀ ਹੈ। ਜਲਦ ਮਿਲਦੇ ਹਾਂ ਅਗਲੇ ਨਵੇਂ ਬਲੌਗ ਵਿੱਚ। ਤਦ ਤੱਕ ਲਈ ਪਿਆਰ ਦੇ ਨਾਲ ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।